ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹੁਣ ਆਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲੇ ਦੀਆਂ ਸੰਗਤਾਂ ਪੱਬਾਂ ਭਾਰ ਹੋਈਆਂ ਪਈਆਂ ਨੇ। ਪਰ ਉਹਦੇ ਨਾਲ ਹੀ ਜਿੰਨੀਆਂ ਵੀ ਪੰਥਕ ਸ਼ਖਸੀਅਤਾਂ ਨੇ, ਸੇਵਾਦਾਰ ਜਮਾਤਾਂ ਨੇ, ਜਿਨ੍ਹਾਂ ਨੇ ਵਿਆਹ ਪੁਰਬ ਦੇ ਵਿੱਚ ਸਾਰੀਆਂ ਸੇਵਾਵਾਂ ਕਰਨੀਆਂ ਨੇ, ਉਹਨਾਂ ਦੀ ਇੱਕ ਵੱਡੀ ਇਕੱਤਰਤਾ ਗੁਰਦੁਆਰਾ ਸੱਤ ਕਰਤਾਰੀਆਂ ਦੇ ਵਿੱਚ ਹੋਈ, ਜਿੱਥੇ ਹਰ ਇੱਕ ਨੇ ਆਪੋ ਆਪਣੇ ਵਿਚਾਰ ਰੱਖੇ। ਸੜਕਾਂ ਦੀ ਸਾਫ਼ ਸਫਾਈ, ਲਾਈਟਾਂ ਦੇ ਪ੍ਰਬੰਧ, ਸੁਰੱਖਿਆ ਦੇ ਪ੍ਰਬੰਧ, ਟ੍ਰੈਫਿਕ ਦੇ ਪ੍ਰਬੰਧ ਤੇ ਹੋਰ ਸਾਰੇ ਪ੍ਰਬੰਧਾਂ ਦੇ ਉੱਪਰ ਖੁੱਲ੍ਹ ਕੇ ਚਰਚਾ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਨਗਰ ਕੀਰਤਨ ਦੀ ਆਰੰਭਤਾ, ਉਹਦੇ ਵੱਖ-ਵੱਖ ਪੜਾਅ, ਉਹਦੇ ਰੂਟ, ਉਹ ਸਾਰੇ ਦੱਸੇ ਗਏ। ਇਹਦੇ ਨਾਲ ਹੀ ਸਾਰੇ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਗਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜਿੰਨੇ ਵੀ ਪ੍ਰਬੰਧ ਅਧੂਰੇ ਨੇ, ਉਹਨਾਂ ਪ੍ਰਬੰਧਾਂ ਨੂੰ ਜਲਦੀ ਮੁਕੰਮਲ ਕਰਵਾ ਦਿੱਤਾ ਜਾਵੇ, ਕਿਉਂਕਿ ਨਾ ਤਾਂ ਸੜਕਾਂ ਦੇ ਟੋਏ ਜਿਹੜੇ ਨੇ ਉਹ ਕਲੀਅਰ ਹੋਏ ਨੇ ਤੇ ਨਾ ਹੀ ਲਾਈਟਾਂ ਦੇ ਪ੍ਰਬੰਧ ਅਜੇ ਦਰੁਸਤ ਹੋਏ ਨੇ ਤੇ ਹੋਰ ਵੀ ਜਿੰਨੀਆਂ ਕਮੀਆਂ ਨੇ ਉਹ ਕਰਵਾ ਦਿੱਤੀਆਂ ਜਾਣ, ਕਿਉਂਕਿ ਜਦੋਂ ਕੋਈ ਆਮ ਲੀਡਰ ਆਵੇ ਤਾਂ ਉਦੋਂ ਬਹੁਤ ਜਲਦੀ ਸਾਫ਼ ਸਫਾਈ ਹੋ ਜਾਂਦੀ ਹੈ, ਪਰ ਜਦੋਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆਇਆ ਹੋਵੇ ਔਰ ਇੱਕ ਮਹਾਨ ਨਗਰ ਕੀਰਤਨ ਨਿਕਲਣਾ ਹੋਵੇ ਤਾਂ ਫਿਰ ਸੜਕਾਂ ਦੀ ਸਫਾਈ, ਸੜਕਾਂ ਦੇ ਪ੍ਰਬੰਧ ਵਧੀਆ ਹੋਣੇ ਲਾਜ਼ਮੀ ਨੇ। ਆਓ ਜਾਣਦੇ ਇਸ ਮੌਕੇ SGPC ਤੋਂ ਗੁਰਨਾਮ ਸਿੰਘ ਜੱਸਲ ਤੇ ਗੁਰਿੰਦਰਪਾਲ ਸਿੰਘ ਗੋਰਾ ਨੇ ਕੀ ਕਿਹਾ ਤੇ ਨਾਲ ਹੀ ਜਾਣਦੇ ਹਾਂ ਸੰਗਤਾਂ ਦੇ ਵਿਚਾਰ।
ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸੱਤ ਕਰਤਾਰੀਆ ਸਾਹਿਬ ਵਿਖੇ ਹੋਈ ਹੈ। ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਨ ਆਏ ਨੇ, ਸਾਡੇ ਮੈਂਬਰ ਸਾਹਿਬਾਨ, ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ ਵਿੱਚ ਪਹੁੰਚੀਆਂ। ਮੀਟਿੰਗ ਹਰ ਸਾਲ ਹੀ ਹੁੰਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਆ, ਆਹ ਰਾਹ ਮਾੜਾ ਜੇ, ਇੱਥੇ ਕੂੜਾ ਲੱਗਾ ਜੇ, ਇੱਥੇ ਲਾਈਟ ਹੈ ਨਹੀਂ ਜੇ। ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ। ਅਸੀਂ ਤੇ ਸਤਿਕਾਰਯੋਗ MLA ਸਾਹਿਬ ਨੂੰ, ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ, ਪਰ ਉਹ ਮੀਟਿੰਗ 'ਚ ਨਹੀਂ ਆ ਸਕੇ। ਪਰ ਮੈਂ ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ, ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ 28 ਨੂੰ ਟੈਂਡਰ ਲੱਗਣੇ ਨੇ, ਫਿਰ ਕੰਮ ਹੋਣੇ ਨੇ। ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲ ਦੇ ਆਧਾਰ ਤੇ ਸਫਾਈਆਂ ਦੇ, ਜਿੱਥੇ ਟੋਆ ਕੋਈ ਟਿੱਬਾ ਹੈ ਉਹ, ਜਿੱਥੇ ਲਾਈਟਾਂ ਦੀ ਘਾਟ ਹੈ ਉਹ, ਇਹਨੂੰ ਪੂਰਾ ਕੀਤਾ ਜਾਵੇ। ਕਿਸੇ ਵਿਅਕਤੀ ਲਈ ਨਹੀਂ ਕਰਨਾ। ਜੇ ਕੋਈ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫਟਾਫਟ ਕਰਨੇ ਆ। ਧੰਨ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਸਮਰਪਿਤ ਸੰਗਤਾਂ ਦੇ ਨਗਰ ਕੀਰਤਨ ਸਜਾਉਣ ਜਾ ਰਹੀਆਂ। ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਏ ਕਿ ਸਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਏ, ਸਾਰੇ ਹੀ ਬੋਲ ਕੇ ਗਏ ਨੇ।
ਉਸ ਆਪਣਾ ਸੁਭਾਅ ਲਏ, ਆਪਾਂ ਵਿਚਾਰ ਲਏ ਨੇ ਉਹਨਾਂ ਦੇ। ਵਿਚਾਰ ਜਿੱਦਾਂ ਜਿੱਦਾਂ ਲਏ, ਉਹ ਵਿਚਾਰਾਂ ਦਾ ਬਹੁਤ ਕੇ ਅੰਤਰ ਕੱਢਿਆ ਤੇ ਉੱਦਾਂ ਦਾ ਸੰਗਤ ਨਾਲ ਜਿਹਦੀ ਗੱਲ ਕੱਟਣ ਵਾਲੀ ਕੱਟੀ ਗਈ, ਜਿਹਦਾ ਹੰਗਾਰਾ ਭਰਨਾ ਸੀ ਸਹੀ ਉਹ ਭਰਤਾ। ਤੇ ਸੰਗਤ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ, ਸਾਰੇ ਬੋਲੇ ਆ, ਸਾਰਿਆਂ ਸੁਝਾਅ ਲਿਆ ਗਿਆ। ਵੇਖੋ, ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਸਾਰਿਆਂ ਨੂੰ ਵੱਖ ਵੱਖ ਬੋਲੇ, ਕਈਆਂ ਤਾਲੋਂ ਬੇਤਾਲ ਹੀ ਬੋਲ ਪੈਂਦੇ ਨੇ ਕਈ, ਤੇ ਨਹੀਂ ਦਿੰਦੇ ਟਾਈਮ। ਅਸੀਂ ਜਿਹੜੇ ਰੰਗ 'ਚ ਭੰਗ ਪਾਉਣ ਆਏ, ਆਪਾਂ ਕਿਉਂ ਦਈਏ ਟਾਈਮ ਉਹਨਾਂ ਨੂੰ?
ਆਪ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਧੰਨ ਧੰਨ ਮਾਤਾ ਸੁਲੱਖਣੀ ਜੀ ਅਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ, ਜੋ ਕਿ 10 ਸਤੰਬਰ ਨੂੰ ਆ ਰਹੇ ਨੇ, ਉਸ ਨੂੰ ਸਮਰਪਿਤ ਇੱਕ ਮਹਾਨ ਗੁਰਮਤਿ ਸਮਾਗਮ ਮਿਤੀ 9 ਸਤੰਬਰ 2024 ਦਿਨ ਸੋਮਵਾਰ ਸ਼ਾਮ 6 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਕਰਵਾਇਆ ਜਾ ਰਿਹਾ ਹੈ। ਆਪ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੱਥੇ ਵੀ ਮੇਰੀ ਆਵਾਜ਼ ਜਾ ਰਹੀ ਹੈ ਕਿ ਇਸ ਸਮਾਗਮ ਵਿੱਚ ਸ਼ਮੂਲੀਅਤ ਕਰਨ ਦੀ ਖੇਚਲ ਕਰਨੀ ਆ ਤੇ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇਸ ਸਮਾਗਮ ਦੇ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ, ਭਾਈ ਸਰਬਜੀਤ ਸਿੰਘ ਜੀ ਲੁਧਿਆਣਾ ਵਾਲੇ ਕਥਾਵਾਚਕ, ਭਾਈ ਜੋਗਿੰਦਰ ਸਿੰਘ ਰਿਆੜ, ਹੋਰ ਬੇਅੰਤ ਸੰਗਤਾਂ ਜਿਹੜੀਆਂ, ਬੇਅੰਤ ਜਥੇ ਜਿਹੜੇ ਆ, ਉਹ ਆਪ ਸਮੂਹ ਸਾਧ ਸੰਗਤ ਦੇ ਦਰਸ਼ਨ ਕਰਨਗੇ। ਇਹ ਮਹਾਨ ਗੁਰਮਤਿ ਸਮਾਗਮ ਜੋ ਕਿ ਜਲੰਧਰ ਰੋਡ ਚਿੱਟੀ ਗਰਾਊਂਡ ਆ, ਉਹਦੇ ਸਾਹਮਣੇ ਇੱਕ ਸੁੰਦਰ ਪੰਡਾਲ ਸਜਣਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਉੱਥੇ ਸ਼ਾਮ 6 ਵਜੇ ਤੋਂ ਰਾਤ 12 ਵਜੇ ਤੱਕ ਇਹ 9 ਤਰੀਕ ਨੂੰ ਦਿਨ ਸੋਮਵਾਰ 9 ਸਤੰਬਰ ਨੂੰ ਇਹ ਦੀਵਾਨ ਸਜਣਗੇ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਉੱਥੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।